ਹਾਂਜੀ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੋਊਗਾ, ਜਾਨਵਰ ਕਾਇਮ ਹੋਣਗੇ ਮਿੱਤਰੋ। ਲੋ ਜੀ, ਕਰਤੀ ਵਲੌਗ ਦੀ ਸਟਾਰਟਿੰਗ ਤੇ ਖੋਲਦੇ ਆ ਆਪਣਾ, ਸੌਰੀ, ਖੋਲਦੇ ਆ ਆਪਣੀ ਮਿਨੀ ਜਿਮ, ਠੀਕ ਹੈ। ਤੇ ਛਤਰੀਆਂ ਉੱਚੀਆਂ ਕਰਕੇ ਲਾ ਦਿੰਨੇ ਆ। ਸ਼ਾਮ ਨੂੰ ਕਰੀਏ ਬਾਬੇ ਵਲੌਗ ਦੀ ਸਟਾਰਟਿੰਗ ਤੇ ਲਾ ਦਿੰਨੇ ਆ ਛਤਰੀਆਂ ਉੱਚੀਆਂ ਕਰਕੇ, ਨਾਲੇ ਛੱਡ ਦਿੰਨੇ ਆ ਬੱਚੇ। ਪਹਿਲਾਂ ਖੁੱਡੇ ਖਾਡੇ ਖੋਲੀਏ, ਫਿਰ ਛੱਡਦੇ ਆ ਜੀ। ਦੋ ਛਤਰੀਆਂ ਥੱਲੇ ਲਾਤੀਆਂ, ਉੱਤੇ ਲਾਈਆਂ ਨਹੀਂ, ਥੱਲੇ ਥੱਲੇ ਲਾ ਦਾਂਗੇ। ਬਾਕੀ ਬੱਚੇ ਛਤਰੀਆਂ ਤੇ ਬਹਿਣ ਲੱਗ ਗਏ, ਤਾਂ ਕਰਕੇ ਮੇਰੇ ਵੀਰੋ ਤੇ ਪੰਜ ਬੱਚੇ ਕੱਢ ਦਿੰਨੇ ਆ ਜਿਹੜੇ ਆਪਾਂ ਬਿਠਾਨੇ ਹੁੰਨੇ ਆ, ਠੀਕ ਹੈ। ਇੱਕ ਤਾਂ ਛੱਡ ਦਿੰਨੇ ਆ, ਬਾਕੀ ਫੁੰਸੀ ਵੀ ਖੜ ਜਾਓ, ਮੈਂ ਦੇਖਣਾ ਇੱਕ ਵਾਰੀ। ਉਹ ਜੀ ਮੇਰੇ ਵੀਰੋ, ਚਾਰੇ ਬੱਚੇ ਛੱਡਤੇ ਤੇ ਪੰਜਵਾਂ ਮੇਰੇ ਹੱਥ 'ਚ ਹੈ, ਜਿਹੜਾ ਗੇੜੇ ਪਾਉਂਦਾ ਹੁੰਦਾ ਮੇਰੇ ਵੀਰੋ, ਬਗਲ ਵਾਲਾ, ਇਹਨੂੰ ਵੀ ਛੱਡ ਦਈਏ। ਲੋ ਜੀ, ਓਕੇ ਹੈ, ਛਤਰੀਆਂ ਤੇ ਜਾਣ ਲੱਗ ਪਏ। ਤੇ ਅੱਜ ਦਾ ਦੇਖਦੇ ਆ, ਚਲੋ ਗੇੜੇ ਪਾਉਂਦੇ ਆ ਕਿ ਨਹੀਂ ਪਾਉਂਦੇ ਅੱਜ ਵੀ। ਬਾਕੀ ਖੁੱਡੇ ਓਕੇ ਰਿਪੋਰਟ ਹੈ, ਬੱਚੇ ਵੀ ਓਕੇ ਰਿਪੋਰਟ ਹੈ ਸਾਰੇ ਤੇ ਸੈੱਟ ਹੈ ਜਮਾ। ਬੱਚੇ ਬੁੱਚੇ ਜਮਾ ਓਕੇ ਨੇ ਜਮਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਸ ਜਿਹੜੇ ਬੱਚੇ ਬੈਠੇ ਆ, ਇਹਨਾਂ ਦੇ ਫੁੰਸੀਆਂ ਹੋ ਰਹੀਆਂ, ਉਹ ਵੀ ਸੁੱਕ ਰਹੀਆਂ ਯਾਰ। ਤੇ ਦੇਖਦੇ ਕੀ ਕਰਦਾ ਉਹਨਾਂ ਉਹਦੇ। ਇਹਦੇ ਥੱਲੇ ਇੱਕ ਬੱਚਾ, ਸਾਤੇ ਵਾਲੇ ਥੱਲੇ। ਬਾਕੀ ਆ ਬੱਚੇ ਵੀ ਹੋ ਗਏ ਵਾਹਵਾ, ਇਹਨਾਂ ਦੇ ਵੀ ਠੱਲਾ ਪਾਉਣ ਵਾਲੀ ਹੋ ਗਈਆਂ ਤੇ ਪਾ ਦਾਂਗੇ ਠੱਲਾ, ਕੋਈ ਨਹੀਂ। ਤੇ ਕੂਲਰ 'ਚ ਪਾਣੀ ਵੀ ਪਾਉਣਾ ਮੇਰੇ ਵੀਰੋ, ਠੀਕ ਹੈ। ਸਟੂਡੀਓ ਖੋਲ ਲਿਆ ਸੀ ਆਪਾਂ ਤੇ ਸਟੂਡੀਓ ਫਿਰ ਕਹਿ ਦੇਣਾ, ਮਿਨੀ ਜਿਮ ਲਾ ਲਓ। ਤੇ ਬਾਕੀ ਪਾਣੀ ਪੂਣੀ ਪਾ ਦਾਂਗੇ ਜੀ ਮੇਰੇ ਵੀਰੋ। ਇੱਕ ਬੱਚਾ ਆਪੇ ਉੱਡ ਗਿਆ, ਦੋਵੇਂ ਗੁਲਾਬੀ ਕਾਂਤ ਤੇ ਕਾਲੀ ਟੋੜੀ ਵਾਲਾ। ਬਾਕੀ ਫੜਕਾ ਦੇ ਯਾਰ, ਉਡਾ ਦੇ, ਜਿਹੜਾ ਜਿੰਨਾ ਨੇ ਉੱਡਣਾ ਉੱਡ ਲੂਗਾ। ਤੇ ਇਹਦਾ ਆਪੇ ਉੱਡਿਆ ਬਾਬੇ, ਆਪਾਂ ਨੇ ਉਡਾਇਆ ਤੇ ਬੈਠੂਗਾ ਵੀ ਮੇਰੇ ਹਿਸਾਬ ਨਾਲ। ਤੇ ਉਹ ਨਿਕਲ ਗਿਆ, ਚਲੋ ਕੋਈ ਨਹੀਂ, ਉਡਾ ਦੇ, ਉਡਾ ਦੇ, ਉਡਾ ਦੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਲੋ ਜੀ, ਆ ਤਾਂ ਸਾਰੇ ਨਿਕਲ ਗਏ। ਦੇਖੋ ਕਿ ਇਹਦਾ ਆਣਗੇ ਤਾਂ ਹੀ ਵੱਜਣਗੇ ਛਤਰੀ ਤੇ ਯਾਰ, ਕੋਈ ਨਹੀਂ ਇਹਨਾਂ ਦਾ ਤਾਂ। ਇੱਕ ਇਹਦਾ ਬਸ ਇਹੀ ਗੇੜੇ ਪਾਉਂਦੇ ਆ ਤੁਹਾਡੇ ਸਾਹਮਣੇ ਇਹ ਦੋ ਭਾਈ ਤਾਂ, ਚਲੋ ਕੋਈ ਨਾ। ਆ ਗੁਲਾਬੀ ਕਾਂਤ ਵਾਲਾ ਆ ਫਿਰਦਾ, ਕਾਲੀ ਕਾਂਤ ਵਾਲੇ ਦਾ ਭਾਈ ਵੀ ਤੇ ਬਗਲ ਵਾਲਾ ਆ ਫਿਰਦਾ, ਕਾਂਤ ਵਾਲਾ ਹੀ ਫਿਰਦਾ ਬਸ। ਲਾ ਦੇ ਛਤਰੀ, ਕੋਈ ਨਹੀਂ, ਨਿਗਾਹ ਤੇ ਬੈਠੇ ਆ ਬਾਬਿਓ। ਜੇ ਪਾਸੇ ਪੁਸੇ ਜਾਣਗੇ ਦਿਖਾ ਦਾਂਗੇ, ਠੀਕ ਹੈ। ਬਾਕੀ ਤਾਂ ਜਾਂਦੇ ਨਹੀਂ ਹੁਣ, ਕਿਉਂਕਿ ਬਹੁਤ ਟਾਈਮ ਹੋ ਗਿਆ ਇਹਨਾਂ ਨੂੰ। ਬਗਲ ਵਾਲਾ ਆਏ ਜਾਂਦਾ ਮੇਰੇ ਵੀਰੋ।
ਤੇ ਓਕੇ ਆ, ਸੁਨੇਹਾ ਉਡਾਨ ਦਾ ਉਹ ਕਰਿਆ ਕਰਾਂਗੇ, ਠੀਕ ਹੈ। ਇੱਕ ਤਾਂ ਲੇਟ ਹੋ ਜਾਂਦੇ ਆ, ਤਾਂ ਕਰਕੇ ਚੱਕਰ ਪੈ ਜਾਂਦਾ, ਹੋਰ ਕੋਈ ਗੱਲ ਨਹੀਂ। ਉਹ ਫਿਰਦਾ ਬਾਬੇ ਬੱਚਾ, ਚਲੋ ਕੋਈ ਨਹੀਂ, ਉੱਡ ਲੈਣ ਦੋ ਇਹਨਾਂ ਨੂੰ। ਲੋ ਜੀ, ਕਾਂਤ ਵਾਲੇ ਤਾਂ ਬਹਿ ਗਏ ਦੋਨੇ, ਕਾਲੀ ਕਾਂਤ ਵਾਲਾ ਤੇ ਦੋਵੇਂ ਗੁਲਾਬੀ ਕਾਂਤ ਵਾਲਾ। ਕਾਂਤ ਆ ਗਿਆ ਮੇਰੇ ਵੀਰੋ, ਤੇ ਕੱਲਾ ਰਹਿ ਗਿਆ ਜਾਨਵਰ ਆਪਣਾ ਗੁਲਾਬੀ ਬਗਲ ਵਾਲਾ, ਇਹ ਫਿਰਦਾ। ਜਦੋਂ ਇਹ ਵੀ ਬਹਿ ਗਿਆ ਉਦੋਂ ਦਿਖਾ ਦਾਂਗੇ। ਉਹ ਜਾਂਦਾ ਮੇਰੇ ਵੀਰੋ, ਇਹ ਆਉਂਦਾ। ਠੀਕ ਹੈ, ਵਧੀਆ ਠੱਪੇ ਮਾਰੀ ਜਾਂਦਾ, ਵਧੀਆ ਆਈ ਜਾਂਦਾ, ਤੁਹਾਡੇ ਸਾਹਮਣੇ ਹੀ ਆ ਗਿਆ। ਆ ਕਰੋ ਉਡਾਣ ਚੈੱਕ ਇਹਦੀ, ਕੀ ਕਹਿੰਦਾ ਬੱਚਾ ਕੀ ਨਹੀਂ, ਬਾਕੀ ਓਕੇ ਆ। ਹਾਂਜੀ ਮੇਰੇ ਵੀਰੋ, ਕੌਣ ਆ ਰਹੇ ਨੇ ਜੀ? ਪੁਸ਼ਕਰ ਤੇ ਬਿਸ਼ਨੋਈ, ਸਕੂਲ ਟਾਈਮ ਦੇ ਮਿੱਤਰ ਨੇ ਆਪਣੇ। ਸੁਣਾਓ ਫਿਰ ਕੋਈ ਗੱਲਬਾਤ।
भाई जी, भाईचारा ही है अपनो। कार्तिक भाई, फॉलो सब्सक्राइब करियो भाई।
अपना भाई प्यार दा बॉक्सर।
भाई प्यार दियो भाई ने, भाई बहुत मेहनत करे है। कुत्ता बिल्लियां का बहुत शौक है भाई ने।
हाँ यार, सही बात है।
भाई जिम को भी शौकीन है, जिम अपने घरे तैयार करे, कोई चक्कर कोनी। भाई ने ज्यादा से ज्यादा प्यार दियो, भाइयां प्यार करूं, भाई आज आगे बढ़ रहे हैं, आपने करके ही भाई आगे बढ़े हैं।
भाइयां करके ही पता है।
हाँ, हाँ, भाइयां को प्यार रखना चाहिए बस, और कोई अपने टीम में कोनी। बस।
ਓਕੇ।
धन्यवाद।
ਜੀ ਮੇਰੇ ਵੀਰੋ, ਦਾਣੇ ਦੂਣੇ ਧਰਦੇ ਆ, ਰੈਡੀ ਕਰਦੇ ਆ ਬੱਚੇ ਵੀ। ਚੱਪਲਾਂ ਕਿੱਥੇ ਗਈਆਂ ਓਏ? ਚੱਪਲਾਂ ਬੈੱਡ ਥੱਲੇ ਤਾਂ ਨਹੀਂ ਆ ਪਈਆਂ। ਇੱਕ ਤਾਂ ਆ ਪਈ ਤੇ ਦੂਸਰੀ ਆ ਪਈ। ਤੇ ਬੱਚੇ ਕਰਦੇ ਆ ਬਾਬੇ ਅੰਦਰ, ਠੀਕ ਹੈ। ਤੇ ਰੱਖਦੇ ਆ ਟਰੇਆਂ, ਕਰਦੇ ਆ ਰੈਡੀ। ਬਾਕੀ ਅੱਜ ਗੋਲੀ ਖੁੱਲਾ ਜਮਾ ਨਹੀਂ ਛੱਡਿਆ ਆਪਾਂ, ਬਹੁਤ ਗੰਦ ਪਾਉਣਾ ਤੂੰ, ਤਾਂ ਨਹੀਂ ਛੱਡਿਆ ਤੈਨੂੰ। ਤੇ ਬੱਚੇ ਅੰਦਰ ਕਰ ਲਾਂ ਮੈਂ, ਫਿਰ ਕਰਦੇ ਆ ਤੁਹਾਡੇ ਨਾਲ ਸ਼ੇਅਰ। ਉਹ ਜੀ ਇੰਨੇ ਗੰਦ ਬੱਚੇ ਆ ਨਾ ਇਹ, ਇੰਨਾ ਰਿਜ਼ਲਟ ਮਾੜਾ ਹੈ, ਉੱਡਦੇ ਤਾਂ ਉੱਡਦੇ ਨਹੀਂ ਤੇ ਟੈਂਕੀ ਤੇ ਵੀ ਬੈਠ ਗਿਆ, ਠੀਕ ਹੈ। ਇੱਕ ਆ ਵੀ ਬਹਿ ਗਿਆ ਸੀ ਇਹਦਾ ਭਾਈ, ਇਹ ਤਾਂ ਆ ਗਿਆ ਛਤਰੀ ਤੇ। ਤੇ ਬਾਈ ਨਹੀਂ ਉੱਡਣਾ ਤੇ ਛਤਰੀ ਤੇ ਤਾਂ ਬਹਿ ਆ, ਕਿਉਂ ਤੰਗ ਕਰਿਆ ਹੈ? ਤੇ ਇੱਕ ਬੱਚਾ ਪਤਾ ਨਹੀਂ ਕਿੱਥੇ ਗਿਆ ਯਾਰ, ਬਾਕੀ ਦੋ ਤਾਂ ਉੱਡਣ ਲੱਗ ਗਏ, ਠੀਕ ਹੈ। ਆ ਜਾਂਦੇ ਮੇਰੇ ਵੀਰੋ ਦੋ, ਗੁਲਾਬੀ ਕਾਂਤ ਵਾਲਾ ਤੇ ਬਗਲ ਵਾਲਾ ਉੱਡ ਗਿਆ ਤੇ ਕਾਲੀ ਕਾਂਤ ਵਾਲਾ ਬੱਚਾ ਪਤਾ ਨਹੀਂ ਕਿੱਥੇ ਬਹਿ ਗਿਆ ਬਾਬੇ। ਉੱਤੇ ਜਾ ਕੇ ਮੈਨੂੰ ਨਿਗਾਹ ਮਾਰਨੀ ਪਊਗੀ, ਛਤਰੀ ਲਾਈ ਜਾਵਾਂ ਮੈਂ, ਫੇਰ ਹੀ ਆਊਗਾ ਬੱਚਾ। ਬੱਚਾ, ਬੱਚਾ ਯਾਰ, ਇਕੱਠੇ ਉੱਡੇ ਸੀ ਸਾਰੇ ਪੰਜੋ ਦੇ ਪੰਜੋ। ਟਾਈਮ ਲੈਪਸ 'ਚ ਪਤਾ ਨਹੀਂ ਦਿਖਿਆ ਕਿ ਨਹੀਂ ਦਿਖਿਆ ਤੁਹਾਨੂੰ। ਤੇ ਦੇਖਦਾ ਮੈਂ, ਮਾਰਦਾ ਨਿਗਾਹ ਕਿੱਧਰ ਗਏ। ਛਤਰੀ ਤੇ ਹੀ ਬੈਠਿਆ ਬਾਬੇ ਬੱਚਾ, ਤੇ ਉੱਤੇ ਆ ਕੇ ਮੈਂ ਨਿਗਾਹ ਮਾਰੀ ਛਤਰੀ ਤੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਇੱਕ ਬੱਚਾ ਰਹਿ ਗਿਆ, ਬਾਕੀ ਇੱਕ ਬਹਿ ਗਿਆ, ਬਗਲ ਵਾਲਾ ਰਹਿ ਗਿਆ, ਗੁਲਾਬੀ ਬਗਲ ਵਾਲਾ ਆ ਫਿਰਦਾ।
ਤੇ ਇਹਨੂੰ ਵੀ ਬਹਿ ਜਾਣ ਦੋ, ਕਰਦੇ ਆਂ ਅੰਦਰ। ਹੁਣ ਚੱਲਦੇ ਆਂ ਥੱਲੇ ਆਪਾਂ। ਬੱਚਾ ਦੇਖਣੇ ਆਏ ਸੀ, ਛਤਰੀ ਤੇ ਹੀ ਬੈਠਾ ਸੀ, ਕਿਤੇ ਨਹੀਂ ਸੀ ਜੀ। ਸਾਰੇ ਬੱਚੇ ਕਰਤੇ ਅੰਦਰ ਤੇ ਇੱਕ ਵਾਰੀ ਚੱਲਦੇ ਆਂ ਦੁਕਾਨ ਤੇ, ਦੁਕਾਨ ਤੋਂ ਆ ਕੇ ਫਿਰ ਧਰਦੇ ਆਂ ਇਹਨਾਂ ਨੂੰ ਦਾਣਾ ਪਾਣੀ ਮਿੱਤਰੋ। ਲਓ ਜੀ, ਚੱਲ ਪਏ ਆਂ ਜੀ ਦੁਕਾਨ ਤੇ ਮਿਸਤਰੀ ਦਾ ਮਾਲ ਫੜਾਣ। ਮਾਲ ਨਹੀਂ ਜੀ, ਚਾਹ, ਸੌਰੀ, ਚਾਹ ਫੜਾਣ ਜਾਂਦੇ ਆਂ, ਗਲਤ ਕਹਿਤਾ ਸੀ। ਤੇ ਚਾਹ ਚੂਹ ਫੜਾ ਆਈਏ, ਓਕੇ ਕਰ ਆਈਏ ਰਿਪੋਰਟਾਂ ਤੇ ਜਾ ਕੇ ਫਿਰ ਧਰਦੇ ਆਂ ਮਿੱਤਰੋ ਦਾਣੇ ਆਪਾਂ। ਲਓ ਜੀ, ਹੁਣ ਆਇਆ ਜੀ ਉੱਤੇ ਦੁਕਾਨ ਤੋਂ ਤੇ ਬਾਕੀ ਕਰਤਾ ਸੀ ਮੈਂ ਚੋਬਰ ਨੂੰ ਫੋਨ, ਦਾਣਾ ਪਾਣੀ ਧਰਤਾ ਹੋਊਗਾ ਤੇ ਟਰੇਆਂ ਵੀ ਚੱਕਤੀਆਂ ਹੋਣੀਆਂ। ਇੱਕ ਟਰੇ ਤਾਂ ਆ ਪਈ, ਦੂਜੀ ਆ ਪਈ, ਧਰਤਾ ਹੋਊਗਾ ਦਾਣਾ ਪਾਣੀ। ਪਾਣੀ ਪੂਣੀ ਫੁੱਲ ਹੈ, ਓਕੇ ਜਮਾ। ਇੱਧਰ ਵੀ ਓਕੇ, ਬੱਚੇ ਵੀ ਡੱਕੇ ਪਏ ਨੇ, ਓਕੇ ਸਿਸਟਮ ਸਾਰਾ। ਤੇ ਆਹੀ ਦੇਖਣ ਆਏ ਸੀ ਬਾਬਾ ਮੈਂ ਦੁਕਾਨ ਤੇ, ਟਾਈਮ ਲੱਗ ਗਿਆ, ਕੰਮ ਕਰਨ ਲੱਗ ਗਏ, ਠੀਕ ਹੈ, ਤਾਂ ਕਰਕੇ ਲੇਟ ਹੋ ਗਏ। ਤੇ ਹੁਣ ਆਇਆ ਤੁਹਾਡੇ ਸਾਹਮਣੇ ਬਸ। ਹੁਣ ਨਹਾਵਾਂਗੇ ਧੋਵਾਂਗੇ, ਕੱਲ ਰਾਤ ਦੇ ਸੋਏ ਵੀ ਨਹੀਂ। ਤੇ ਬਸ ਐਂ ਟੱਪ ਜਾਂਦਾ ਦਿਨ ਆਪਣਾ, ਤੁਹਾਨੂੰ ਪਤਾ ਹੀ ਹੈ। ਬੱਚੇ ਉਡਾਏ, ਵਧੀਆ ਗੇੜੇ। ਕੱਲ ਸੁਨੇਹਾ ਬਿਠਾਵਾਂਗੇ, ਕੱਲ ਛੁੱਟੀ ਆ ਸਕੂਲ ਦੀ, ਨਾਲੇ ਅੱਜ ਵੀ ਛੁੱਟੀ ਸੀ। ਅੱਜ ਯਾਰ ਤੁਹਾਨੂੰ ਦੱਸਿਆ ਜਿਵੇਂ ਕੱਲ ਰਾਤ ਸੋਏ ਨਹੀਂ, ਤਾਂ ਕਰਕੇ ਸਵੇਰੇ ਮਾੜੀ ਮੋਟੀ ਨੀਂਦ ਕਰੀ ਸੀ। ਤੇ ਕੱਲ ਐਂ ਵੀ ਕਰਨਾ ਆਪਾਂ, ਜਿਹੜੇ ਸਾਰੇ ਬੱਚੇ ਨੇ ਇੱਕ ਖੁੱਡੇ 'ਚ ਕਰ ਦੇਣੇ ਤੇ ਜੋੜੀਆਂ ਇੱਕ 'ਚ, ਠੀਕ ਹੈ। ਤੇ ਇੱਕ ਆਹ ਕਬੂਤਰੀ ਬਾਬੇ ਵਾਲੇ ਤੋਂ ਕ੍ਰੋਸ ਹੋ ਗਈ, ਆਹ ਵਾਲੀ। ਚਲੋ ਕੋਈ ਨਹੀਂ। ਬਾਕੀ ਇੰਸਟਾ ਤੇ ਵੀ ਆਪਾਂ ਐਕਟਿਵ ਘੱਟ ਹੀ ਰਹਿਣ ਲੱਗ ਗਏ, ਬਹੁਤ ਟਾਈਮ ਹੋ ਗਿਆ ਰੀਲ ਨਹੀਂ ਪਾਈ। ਤੇ ਆਪਣੀ ਇੰਸਟਾ ਆਈਡੀ ਨੂੰ ਵੀ ਫੋਲੋ ਕਰ ਲਿਓ ਜਾ ਕੇ, Shonki yaar ਆਹੀ ਚੈਨਲ ਦਾ ਨਾਮ ਤੁਸੀਂ ਜਮਾ ਸੇਮ ਆਈਡੀ ਹੈ, ਬਸ ਥੋੜਾ ਮੋਟਾ ਫਰਕ ਹੋਊਗਾ ਬਿੰਦੀ ਬਿੰਦੀ ਵਗੈਰਾ ਦਾ, ਬਾਕੀ ਤਾਂ ਸੇਮ ਹੈ। ਤੇ ਬਸ ਕੱਲ ਕਰ ਦਾਂਗੇ ਸੈਟਿੰਗ, ਠੀਕ ਹੈ ਮੇਰੇ ਵੀਰੋ। ਇੱਕ ਇੱਧਰ ਬੱਚੇ ਕਰ ਦਾਂਗੇ, ਇੱਧਰ ਜੋੜੀਆਂ ਕਰ ਦਾਂਗੇ, ਇੱਧਰ ਨਾਲ ਘੱਟ, ਬਸ ਇੱਧਰ ਜੋੜੀਆਂ ਹੀ ਰੱਖਾਂਗੇ ਮੇਨ ਮੇਨ ਜਿਹੜੀਆਂ ਵੀ ਘੱਟ ਕਬੂਤਰ ਰੱਖਾਂਗੇ, ਇਹ ਭਰ ਦਾਂਗੇ ਆਪਾਂ। ਬਾਕੀ ਇਹ ਜੋੜਾ ਵੀ ਤੋੜਾਂਗੇ ਜਿਹਦੇ ਬੱਚੇ ਨੇ, ਇਹ ਕਬੂਤਰੀ ਲਾਣੀ ਹੈ ਹੋਰ ਨਾਲ। ਤੇ ਬਾਬੇ ਵਾਲੇ ਨਾਲ, ਬਾਬੇ ਵਾਲੇ ਨਾਲ ਨਹੀਂ ਹਜੇ ਕੋਈ ਲਾਣੀ, ਬਾਬੇ ਵਾਲੇ ਨਾਲ ਕਬੂਤਰੀ ਦੇਖਾਂਗੇ ਹਲੇ। ਓਕੇ ਆ ਬਸ ਬਾਬਿਓ, ਫਿਰ ਵਲੌਗ ਦੀ ਕਰਦੇ ਆ ਐਂਡਿੰਗ। ਤਾਲੇ ਤੋਲੇ ਲੱਗ ਰਹੇ ਆ, ਓਕੇ ਆ। ਜਿੰਮ ਨੂੰ ਵੀ ਲੱਗ ਰਿਹਾ ਆਪਣੀ ਨੂੰ ਤਾਲਾ। ਤੇ ਮਿਲਦੇ ਆ ਫਿਰ ਕੱਲ ਵਾਲੇ ਵਲੌਗ ਚ, ਕੱਲ ਮਿਲਦੇ ਆ ਆਪਾਂ ਸੁਨੇਹਾ, ਠੀਕ ਹੈ ਮੇਰੇ ਵੀਰੋ। ਸਾਰਿਆਂ ਨੂੰ ਬਾਏ ਬਾਏ।